ਇਹ ਹੈ ਜੀ ਆਪਣਾ ਅਰਨੀਵਾਲ ਦਾ, ਜਿਹੜਾ ਕਿ ਪੰਚਾਇਤ ਭੰਗ ਹੋਣ ਤੋਂ ਬਾਅਦ ਪ੍ਰਬੰਧਕ ਲਾਇਆ ਗਿਆ ਸੀ ਬਾਹੂਆਂ ਦਾ।
ਜੀ।
ਉਦੋਂ ਬਾਅਦ ਇਹ ਜਿਹੜੀ ਉੱਥੇ ਸ਼ਾਮਲਾਟ ਜ਼ਮੀਨ ਸੀਗੀ, ਉਹਦੀ ਬੋਲੀ ਹੋਣੀ ਸੀਗੀ। ਬੋਲੀ ਦੇ ਸੰਬੰਧ ਵਿੱਚ 29 ਤਰੀਕ ਨੂੰ ਜਿਹੜੀ ਨਿਸ਼ਚਿਤ ਕੀਤੀ ਗਈ। ਇਸ ਤੋਂ ਪਹਿਲਾਂ ਕੋਈ ਤਰੀਕਾਂ ਰੱਖੀਆਂ ਗਈਆਂ ਸੀਗੀਆਂ, ਲੇਕਿਨ ਉਸ ਟਾਈਮ ਤੇ ਉਹ ਬੋਲੀ ਨਹੀਂ ਹੋ ਸਕੀ। ਲਾਸਟ ਦੀ ਤਰੀਕ 29 ਤਰੀਕ ਨੂੰ ਬੋਲੀ ਨਿਸ਼ਚਿਤ ਕਰ, ਉਸ ਤੋਂ ਬਾਅਦ ਇਹ ਜ਼ਮੀਨ ਦੀ ਜਿਹੜੀ ਬੋਲੀ ਹੋ ਚੁੱਕੀ ਸੀਗੀ ਤੇ ਜਿਹੜੀ ਗ੍ਰਾਮ ਪੰਚਾਇਤ ਜਿਹੜੇ ਮਹੁਨ ਬੋਲਾਂ ਦੇ ਖਾਤੇ 'ਚ ਰਕਮ ਬਣਦੀ ਰਕਮ ਜਮ੍ਹਾਂ ਹੋ ਚੁੱਕੀ ਸੀ। ਫਰਦਰ ਜੀ ਜਿਹੜਾ ਇਹਦੇ ਚੋਂ ਹੈਗਾ ਸੀਗਾ ਵਿਸ਼ਵਦੀਪ ਸਾਨੂੰ ਗੁਰਪ੍ਰੀਤ ਸਿੰਘ, ਇਹ ਮਤਲਬ ਇਸ ਚੀਜ਼ ਨੂੰ ਮੰਨਦਾ ਨਹੀਂ ਸੀ ਵੀ ਇਹ ਬੋਲੀ ਦੁਬਾਰਾ ਕਰਾਉਣੀ ਹੈ, ਲੇਕਿਨ ਬੋਲੀ ਲੀਗਲੀ ਹੋ ਚੁੱਕੀ ਸੀ, ਜਮ੍ਹਾਂ ਪੈਸੇ ਹੋ ਚੁੱਕੀ ਸੀਗੀ। ਫਿਰ ਇਸ ਤੋਂ ਬਾਅਦ ਇਹਨੇ ਜਿਹੜਾ ਵਿਸ਼ਵਦੀਪ ਹੈ, ਇਹਨੇ ਆਪਣੇ ਵੱਲੋਂ ਹੀ ਅਨਾਉਂਸਮੈਂਟ, ਇਹਦੇ ਬਿਆਨ ਮੁਤਾਬਕ ਇਹਨਾਂ ਨੇ ਅਨਾਉਂਸਮੈਂਟ ਕਰਾਤੀ ਕੋਰਟ ਦੇ ਵਿੱਚੋਂ ਵੀ ਇਹ ਤਰੀਕ 11 ਤਰੀਕ ਨੂੰ ਬੋਲੀ ਦੁਬਾਰਾ ਹੋਵੇਗੀ। ਇਹ ਆਪਣੇ ਵੱਲੋਂ ਅਨਾਉਂਸਮੈਂਟ ਗੁਰਦੁਆਰੇ ਜਾ ਕੇ ਕਰਾਤੀ। ਫਿਰ ਇਹ ਕੱਲ੍ਹ 10-12 ਬੰਦਿਆਂ ਦੇ ਨਾਲ ਆ ਕੇ ਇਹਦੇ ਬਿਆਨ ਮੁਤਾਬਕ ਇਹਨਾਂ ਦੇ ਦਫ਼ਤਰ ਦੇ ਵਿੱਚ, ਪੰਚਾਇਤ ਸੈਕਟਰੀ ਦੇ ਦਫ਼ਤਰ ਦੇ ਵਿੱਚ ਇਹਨਾਂ ਦੇ ਰਜਿੰਦਰ ਸਿੰਘ, ਰਜਿੰਦਰ ਕੁਮਾਰ ਤੇ ਜਿਹੜਾ ਹੈਗਾ ਸੈਕਟਰੀ ਸੀ, ਇਹਨਾਂ ਦੇ ਗਲ ਪਏ ਆ। ਉਸ ਤੋਂ ਬਾਅਦ ਇਹਨਾਂ ਦੇ ਰੋੜੇ ਰਾੜੇ ਵੀ ਦਫ਼ਤਰ ਮਾਰੇ ਆ ਤੇ ਪਿਸਟਲ ਪੁਸਟਲ ਦਿਖਾਇਆ ਇਹਨਾਂ ਦੇ ਬਿਆਨ ਮੁਤਾਬਕ। ਫਰਦਰ ਅਸੀਂ ਇਹਨਾਂ ਦੇ ਮੁਤਾਬਕ ਬਿਆਨ ਦੇ ਕੇ ਇਹਨਾਂ ਦੇ ਇਹਦੇ ਅਗੇਂਸਟ ਪਰਚਾ ਦਰਜ ਕਰਤਾ ਜੀ। ਵੱਖ ਵੱਖ ਧਾਰਾਵਾਂ ਦੇ ਤਹਿਤ ਅਸੀਂ ਪਰਚਾ ਦਰਜ ਕਰ 353, 186, 427, 506, 148, 54 ਆਈਪੀਸੀ, 25, 27, 54 ਲਾ ਗਿਆ। ਬਾਕੀ ਅਗਲੀ ਕਾਰਵਾਈ ਜਿਹੜੀ ਹੈਗੀ ਆ, ਇਹਦੀ ਅਰੈਸਟ ਹੋ ਚੁੱਕੀ ਆ, ਗ੍ਰਿਫਤਾਰ ਕੀਤਾ ਜਾ ਚੁੱਕਿਆ। ਫਰਦਰ ਇਨਵੈਸਟੀਗੇਸ਼ਨ ਜਾਰੀ ਹੈ, ਇਹਨੂੰ ਅੱਜ ਪੇਸ਼ ਕੀਤਾ ਜਾਊਗਾ। ਜੋ ਵੀ ਹੈ ਅਗਲੀ ਕਾਰਵਾਈ ਵਾਸਤੇ ਜੋ ਰਿਮਾਂਡ ਲੈਣਾ ਲਿਆ ਜਾਊਗਾ।
ਸਰ, ਜਿਹੜਾ ਚੋਣ ਜਾਬਤਾ ਲੱਗਾ ਹੋਇਆ ਸੀ, ਉਹਦੇ 'ਚ ਜਿਹੜਾ ਹਥਿਆਰ ਸੀਗਾ, ਇਹਦਾ ਆਪਦਾ ਸੀ, ਲਾਇਸੈਂਸੀ ਸੀ, ਤੇ ਇਹਨੇ ਫਿਰ ਜਮ੍ਹਾਂ ਕਿਉਂ ਨਹੀਂ ਕਰਵਾਇਆ ਜਾਂ ਕੀ ਸੀ ਉਹਦੇ 'ਚ?
ਇਹਦਾ ਲਾਇਸੈਂਸੀ ਸੀ। ਇਹ ਐਮਪੀ ਦੇ ਇਲੈਕਸ਼ਨ 'ਚ ਵੀ ਇਹ ਇਹਨਾਂ ਦੇ ਖੜੇ ਹੋਏ ਸੀਗੇ। ਫਰਦਰ ਇਹਨਾਂ ਨੇ ਤਾਂ ਕਰਕੇ ਉਹਨਾਂ ਨੇ ਛੋਟ ਲਈ ਹੋਈ ਸੀ, ਮਨਜ਼ੂਰੀ ਲਈ ਹੋਈ ਸੀ, ਦਰਖਾਸਤ ਵਗੈਰਾ ਦਿੱਤੀ ਹੋਈ ਸੀ ਤੇ ਉਹਦੇ ਮੁਤਾਬਕ ਇਹਨੇ ਰੱਖਿਆ ਹੋਇਆ ਸੀ।
ਇਹ ਜਿਹੜਾ ਵੈਪਨ ਸੀਗਾ, ਇਹ ਆਪਦੇ ਨਾਮ ਤੇ ਸੀਗਾ ਜੀ?
ਇਹ ਵੈਰੀਫਾਈ ਕਰ ਲੈਣੇ ਜੀ, ਵੈਸੇ ਇਹਦੇ ਨਾਂ ਤੇ ਦੱਸ ਦੇ, ਇਹਦੇ ਪਤਾ ਕਰਾਂਗੇ ਹੁਣ, ਇਹਦੇ ਇਨਵੈਸਟੀਗੇਸ਼ਨ ਵਿੱਚ ਪਤਾ ਕਰਾਂਗੇ ਇਹਦੇ ਨਾਂ ਤੇ ਸੀ ਜਾਂ ਇਹਦੇ ਫਾਦਰ ਦੇ ਨਾਂ ਤੇ ਸੀ।
ਠੀਕ ਹੈ ਜੀ।
ਇਹ ਪਤਾ ਲੱਗੂਗਾ।
ਠੀਕ ਹੈ। ਇਲੈਕਸ਼ਨ 'ਚ ਕੌਣ ਖੜਾ ਹੋਇਆ ਸੀ ਇਹਨਾਂ ਦਾ ਜੀ?
ਇਲੈਕਸ਼ਨ 'ਚੋਂ ਇਹਦਾ ਫਾਦਰ ਖੜਾ ਹੋਇਆ ਸੀ।
ਠੀਕ ਹੈ ਜੀ।